ਕਰੋ, ਮੈਂ ਰੱਬ ਜੀ ਨੂੰ ਭੋਗ ਲਗਵਾਵਾਂ। ਪਹਿਲੇ ਦੂਧ ਬਿਟਾਰਿਓ ਬਛੁਰੇ, ਪਰ ਦੁੱਧ ਤਾਂ ਪਹਿਲਾਂ ਬੱਚੇ ਨੇ ਜੂਠਾ ਕਰਤਾ। ਬੀਠਲ ਪਹਿਲਾ ਕਾਏ ਕਰੋ। ਰੱਬ ਤਾਂ ਉਸ ਬਛੜੇ ਦੇ ਵਿੱਚ ਵੀ ਰਹਿੰਦਾ ਹੈ ਕਿ ਨਹੀਂ ਰਹਿੰਦਾ ਜੀ? ਰੱਬ ਤਾਂ ਬਛੜੇ ਦੇ ਵਿੱਚ ਵੀ ਰਹਿੰਦਾ ਹੈ। ਬਛੜਾ ਚਾਹੁੰਦਾ ਹੈ ਕਿ ਮੈਂ ਮਾਂ ਦਾ ਦੁੱਧ ਪੀਆਂ। ਅਸੀਂ ਬਛੜੇ ਨੂੰ ਮਾਂ ਦੇ ਕੋਲ ਲਿਆ ਕੇ ਬਸ ਦੋ ਕੁ ਵਾਰ ਉਹਨੂੰ ਦੁੱਧ ਚੁੰਗਣ ਦਿੱਤਾ, ਦੋ ਤਿੰਨ ਵਾਰ, ਅਜੇ ਉਹਨੇ ਪਾਈਆ ਦੁੱਧ ਵੀ ਨਹੀਂ ਚੁੰਘਿਆ ਹੋਣਾ, ਉਹਨੂੰ ਨਾਲ ਦੀ ਨਾਲ ਹਟਾਤਾ ਕਿ ਤੂੰ ਪਾਸੇ ਹੋ। ਦੁੱਧ ਲੈਣਾ ਸੀ, ਉਹ ਦੁੱਧ ਦੇਣ ਲੱਗ ਗਈ, ਹੁਣ ਬਾਕੀ ਦੁੱਧ ਸਾਡਾ ਬਾਲਟੀ 'ਚ ਪਏਗਾ। ਰੱਬ ਦੇ ਕੋਲੋਂ ਦੁੱਧ ਖੋਹ ਲਿਆ ਤੇ ਨਕਲੀ ਰੱਬ, ਆਪਣੇ ਹੱਥਾਂ ਨਾਲ ਬਣਾਏ ਰੱਬ, ਆਪਣੇ ਹੱਥਾਂ ਨਾਲ ਘੜੇ ਹੋਏ ਮੂਰਤੀ ਦੇ ਅੱਗੇ ਅਸੀਂ ਖੀਰਾਂ ਦੇ ਭੋਗ ਲਗਵਾ।